ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ, ਮਸਾਂ ਦੋ ਕੁ ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਪਸ਼ੂ ਵਿਖਾਉਣੇ ਆ। ਇੱਕ ਦੰਦਾਂ 'ਚ ਵੱਛੀ, ਦੋ ਹੋਰ ਵਹਿੜਾਂ, ਦੋ ਮੱਝਾਂ, ਇੱਕ ਜੈਡ ਬਲੈਕ ਮੱਝ। ਭਾਅ ਜਮਾਂ ਬਿਲਕੁਲ ਛੋਟੇ ਛੋਟੇ ਹੋਣਗੇ, ਬਿਲਕੁਲ ਜਾਇਜ਼ ਮੁੱਲ ਦੇ ਪੰਜ ਪਸ਼ੂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਜੀ।
ਨਾਮ ਮਨਜਿੰਦਰ ਸਿੰਘ, ਸਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ, ਜੀਰੇ ਦੇ ਤੇ ਮੁੱਦਕੀ ਦੇ ਸੈਂਟਰ 'ਚ ਹੈ ਜੀ। ਉਨਾ ਹੀ ਆਪਾਂ ਨੂੰ ਮੋਗਾ ਪੈਂਦਾ, ਉਨਾ ਹੀ ਫਰੀਦਕੋਟ, ਉਨਾ ਹੀ ਫਿਰੋਜ਼ਪੁਰ, ਉਨਾ ਹੀ ਜੀਰਾ, ਜਮਾਂ ਵਿਚਾਲੇ ਚ ਰਸਤੇ ਸੈਂਟਰ 'ਚ ਆਉਂਦਾ ਪਿੰਡ ਆਪਣਾ।
ਬਿਲਕੁਲ ਸੈਂਟਰ 'ਚ। Mobile number.
ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, nine eight one four three four zero four zero three.
ਸਾਰਾ ਮਾਲ ਹੀ ਵਿਕਾਊ ਮਨਜਿੰਦਰ?
ਹਾਂਜੀ, ਸਾਰੇ ਹੈ ਜੀ, ਪੰਜ ਨਗ ਜੀ।
ਇਹ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਉਹਨਾਂ ਨੇ ਖੀਰੀ ਦੱਸਦੇ, ਪਰ ਮੈਂ ਨਹੀਂ ਦੰਦ ਵੇਖੇ, ਮੇਰੇ ਹਿਸਾਬ ਨਾਲ ਖੀਰੀ ਦੋਂਦੀ ਹੋਊਗੀ, ਖੀਰੀ ਹੋਵੇ ਜਾਂ ਦੋਂਦੀ ਹੋਵੇ।
ਠੀਕ ਹੈ।
ਤੇ ਟੀਕਾ ਭਲਾ ਅੱਜ ਲੈ ਲਵੇ, ਵੱਛੀ ਭੁੱਖੀ ਭੁੱਖੀ ਅੱਜ ਤੇ ਜਾਤ ਪਾਤ ਚੰਗੀ ਹੈ।
ਹੂੰ ਹੂੰ
ਤੋਰੀ ਬਾਈ।
ਕਿੰਨ ਕਿੰਨੇ ਦੀ?
ਇਹਦਾ ਜਾਇਜ਼ ਜਿਹਾ ਮੁੱਲ ਸੋਲਾਂ ਹਜ਼ਾਰ ਰੁਪਈਆ ਜੀ, ਕੋਈ ਪੰਜ ਲਾ ਦਿਓ, ਕੋਈ ਪੰਜਾਹ ਲਾ ਦਿਓ, ਕੋਈ ਚੱਕਰ ਨਹੀਂ
ਸਹੀ ਹੈ। ਦੋਸਤੋ, ਕੋਈ ਪੰਜ ਲਾਓ, ਬਾਈ ਕਹਿੰਦਾ ਕੋਈ ਪੰਜਾਹ ਲਾਓ ਰੁਪਈਏ, ਲੱਖ ਨਹੀਂ, ਕੋਈ ਚੱਕਰ ਨਹੀਂਗਾ। ਬਿਲਕੁਲ ਜਾਇਜ਼ ਮੁੱਲ, ਸੀਮਨ ਲੈਣ ਨੂੰ ਬਿਲਕੁਲ ਯੋਗ ਹੈ, ਗਰੋਥ ਚੰਗੀ ਹੈ, ਕੱਦ ਕਾਠ ਪੂਰਾ ਹੀ ਹੈ। ਕੋਈ ਪੰਜ ਸੱਤ ਦਸ ਪੰਦਰਾਂ ਦਿਨ ਇਹਨੂੰ ਪਾਊਡਰ ਦੇ ਦੇ, ਹੀਟ ਚ ਆ ਜੂ, ਸੀਮਨ ਲੈ ਜੂ। ਹੋ ਸਕਦਾ ਬਾਈ ਕਹਿੰਦਾ ਖੀਰੀ ਹੋਵੇ, ਹੋ ਸਕਦਾ ਦੋ ਦੰਦ ਹੋਵੇ। ਬਾਈ ਕਹਿੰਦਾ ਮੈਂ ਦੰਦ ਵੇਖੇ ਨਹੀਂ, ਦੋਂਦੀ ਜਾਂ ਖੀਰੀ ਹੈ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਝੋਲੀ ਵੀ ਸੋਹਣੀ ਹੈ, ਥਣ ਵੀ ਮੋਟੇ ਆ। ਬਿਲਕੁਲ ਜਾਇਜ਼ ਮੁੱਲ ਵਿੱਚੋਂ ਛੋਟ ਛੱਪਾ ਮਾਣ ਤਾਣ ਹੋ ਜੂ, ਭਾਵੇਂ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ ਬਾਈ ਕਹਿੰਦਾ। ਦੋ ਨੰਬਰ ਤੇ ਆਇਆ ਮਨਜਿੰਦਰ।
ਬਾਈ। ਇਹ ਪਹਿਲਾ ਸੂਆ ਸੂਈ ਆ, ਚੌਵੀ ਪੱਚੀ ਦਿਨ ਹੋ ਗਏ ਸੂਈ ਨੂੰ।
ਠੀਕ ਹੈ। ਹੂੰ
ਬੱਚਾ ਸੀਗਾ ਉਹ ਮਰ ਗਿਆ, ਮੈਂ ਮਰਿਆ ਵਰਗਾ ਸੀ, ਚੱਕ ਕੇ ਨਹੀਂ ਲਿਆਂਦਾ, ਘਰੇ ਉਹਨਾਂ ਦੇ ਪਿਆ ਸੀਗਾ।
ਠੀਕ ਹੈ।
ਤੇ ਬੱਚੇ ਦੇ ਨੂੰ ਕੋਈ ਚੱਕਰ ਨਹੀਂ, ਠੰਡੀ ਠੰਡੀ ਬਹੁਤ ਆ।
ਠੀਕ ਹੈ।
ਅੱਜ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਜਾਇਜ਼ ਮੁੱਲ।
ਜਿਹਦਾ ਬੱਚਾ ਹੁੰਦਾ ਭਲਾ ਪੰਤਾਲੀ ਕਰ ਲੈਂਦੇ ਜੀ, ਅੱਜ ਤੇਤੀ ਹਜ਼ਾਰ ਰੁਪਈਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਹੂੰ ਤੇਤੀ ਦੀ।
ਠੰਡੀ ਠੰਡੀ ਬਹੁਤ ਜ਼ਿਆਦਾ, ਨਿਆਣਾ ਪਾਉ ਜੇ ਨਾ ਪਾਵਾਂ, ਬਹੁਤ ਜ਼ਿਆਦਾ ਬਾਪਾ ਭੁੱਖੇ ਭੁੱਖੇ ਬਸ ਕੱਲੇ।
ਕੱਢੋ ਬਾਹਰ ਨੂੰ ਜੀ। ਸੂਈ ਸਵਾਈ ਹੈ। ਠੀਕ ਹੈ ਦੋਸਤੋ, ਮਾਲ ਬਾਈ ਕਹਿੰਦਾ ਆਇਆ ਹੀ ਆ, ਅਜੇ ਪੱਠੇ ਡੱਠੇ ਪਾਉਣੇ ਆ, ਤਾਈਓ ਥੋੜੇ ਜਿਹੇ ਪਾਏ ਸੀ। ਖੁਰਨੀ ਜਮਾ ਰੰਬੜਤੀ ਆ, ਜੀਭਾਂ ਮਾਰ ਮਾਰ ਚਿੱਟੀ ਕੱਢਤੀ ਆ। ਤੇ ਹੁਣ ਬਾਈ ਕਹਿੰਦਾ ਦੁਬਾਰਾ ਪੱਠੇ ਪਾਵਾਂਗੇ ਤੇ ਇਹੀ ਰੱਜ ਗਈਆਂ ਤੇ ਸਾਰੀਆਂ ਸੋਹਣੀਆਂ ਲੱਗਣੀਆਂ। ਤੇਰਾਂ ਕਿਲੋ ਦੁੱਧ ਕੰਡੇ ਵਾਲਾ। ਜੇ ਬਾਈ ਕਹਿੰਦਾ ਬੱਚਾ ਨਾ ਇਹਦਾ ਚੜ੍ਹਾਈ ਕਰਦਾ ਫਿਰ ਪੰਤਾਲੀ ਹਜ਼ਾਰ ਦੀ ਸੀ, ਅੱਜ ਤੇਤੀ ਹਜ਼ਾਰ ਦੀ ਦੇ ਦੇਣੀ ਆ। ਸਾਢੇ ਛੇ ਕਿਲੋ ਸੁਬਾਹ ਦੁੱਧ ਹੈ, ਸਾਢੇ ਛੇ ਕਿਲੋ ਸ਼ਾਮ ਨੂੰ ਦੁੱਧ ਹੈ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਤੇਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਆ, ਬਿਲਕੁਲ ਜਾਇਜ਼ ਮੁੱਲ ਤੇਤੀ ਹਜ਼ਾਰ।
ਬਾਕੀ ਵਿੱਚੋਂ ਛੋਟ ਛੱਪਾ ਮਾਨ ਤਾਨ ਹੋ ਜੂ। ਤੇਰਾਂ ਕਿਲੋ ਦੁੱਧ ਹੈ, ਥਣ ਚਾਰ ਹੀ ਹੈ, ਕੋਈ ਵਾਧੂ ਫੋਟ ਛਾਂਗ ਨਹੀਂ। ਬਾਕੀ ਅੰਗ ਵੀ ਕ੍ਰਾਸ ਹੈ, ਦੁੱਧ ਵੀ ਮੱਝਾਂ ਵਰਗਾ ਹੋਊਗਾ। ਤੇ ਭਾਵੇਂ ਪੰਜ ਲਾਓ, ਪੰਜਾਹ ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਆਪਾਂ ਵਹਿੜ ਦੇ ਦੇਣੀ ਆ। ਤੇਰਾਂ ਕਿਲੋ ਦੁੱਧ ਕੰਡੇ ਵਾਲਾ। ਤਿੰਨ ਨੰਬਰ ਤੇ ਆ ਮਨਜਿੰਦਰ।
ਬਈ ਇਹ ਦੂਜਾ ਸੂਆ ਸੂਈ ਵੀ ਆ, ਦੋ ਮਹੀਨੇ ਪੂਰੇ ਹੋ ਗਏ ਸੂਈ ਨੂੰ।
ਠੀਕ ਹੈ,
ਥੋੜੀ ਵਾੜ ਤੇ ਪਿੰਡ ਆਪਾਂ ਉਹਨਾਂ ਦੇ ਘਰੇ ਵੀ ਦੱਸ ਦਾਂਗੇ, ਘਰ ਵੀ ਦੱਸ ਦਾਂਗੇ। ਮਗਰ ਵੱਛੀ, ਵੱਛੀ ਨੂੰ ਇਹਨੇ ਦਿੱਤੀ, ਵੱਛੀ ਦੇ ਵੱਖਰੇ ਪੈਸੇ ਮੰਗਦੇ ਸੀਗੇ।
ਠੀਕ ਹੈ, ਸਹੀ ਹੈ,
ਨੌ ਕਿਲੋ ਕੰਡੇ ਦੇ ਜੋੜਨ ਵਾਲਾ ਦੁੱਧ ਆ, ਪੂਰਾ ਨੌ ਕਿਲੋ ਤੇ ਸਾਢੇ ਚਾਰ ਤੋਂ ਬਾਹਰ ਫੈਂਡ ਆਊਗੀ।
ਜਾਇਜ਼ ਹੈ ਮੁੱਲ,
ਮੁੱਲ ਤੇਈ ਹਜ਼ਾਰ ਰੁਪਏ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਸਹੀ ਹੈ,
ਦੁੱਧ ਕਰੂਗੀ ਚੌਦਾਂ ਪੰਦਰਾਂ ਕਿਲੋ, ਖੁਰਾਕ ਦੀ ਲੇਟੀ ਲੂਟੀ ਪਾ ਕੇ, ਬੰਦੇ ਦੀ ਵਾਲੀ ਸੇਵਾ ਹੈ ਨਹੀਂ ਸੀਗੀ।
ਠੀਕ ਹੈ।
ਹਾਂ,
ਮੁੱਲ ਕਿੰਨਾ ਕੀਤਾ?
ਤੇਈ ਹਜ਼ਾਰ ਰੁਪਏ ਜੀ।
ਤੇਈ ਹਜ਼ਾਰ ਦੀ ਦੇ ਦੇਣੀ ਹੈ, ਇਹਦਾ ਉਦੋਂ ਵੀ ਮੁੱਲ ਘੱਟ ਹੈ। ਦੁੱਧ ਇਹਦੇ ਥੱਲੇ ਬਾਈ ਕਹਿੰਦਾ ਨੌ ਕਿਲੋ ਆ, ਮਗਰ ਵੱਛੀ ਸੀ, ਵੱਛੀ ਨਾਲ ਬਾਈ ਕਹਿੰਦਾ ਅਗਲੇ ਪੈਸੇ ਵੱਧ ਮੰਗਦੇ ਸੀ, ਆਪਾਂ ਵੱਛੀ ਲਈ ਨਹੀਂ, ਬਿਨਾਂ ਬੱਚੇ ਤੋਂ ਬਾਈ ਕਹਿੰਦਾ ਲੈ ਲਈ ਹੈ।
ਇੱਥੇ ਲਿਆਈ ਬਾਈ।
ਜੇ ਵੱਛੀ ਨਾਲ ਲੈਂਦੇ, ਵੱਛੀ ਦੇ ਵੀ ਅੱਡ ਪੈਸੇ ਮੰਗਦੇ ਸੀ, ਬੱਚਾ ਬਾਈ ਕਹਿੰਦਾ ਆਪਾਂ ਲਿਆਂਦਾ ਨਹੀਂ। ਤੇਈ ਹਜ਼ਾਰ ਦੀ ਦੇ ਦੇਣੀ ਆ, ਨੌ ਕਿਲੋ ਦੁੱਧ ਆ, ਸਾਢੇ ਚਾਰ ਪਲੱਸ ਬਾਈ ਕਹਿੰਦਾ ਇਹਦੀ ਫੈਟ ਆਉਂਦੀ ਆ, ਭਾਵੇਂ ਅਗਲਾ ਫੈਟ ਕਢਾ ਕੇ ਲੈ ਜੇ, ਫੇਰ ਸੌਦਾ ਕਰ ਲੇ। ਮੁੱਲ ਸਿਰਫ ਜਾਇਜ਼ ਤੇਈ ਹਜ਼ਾਰ, ਦੁੱਧ ਨੌ ਕਿਲੋ ਕੰਡੇ ਵਾਲਾ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਵੱਡੀ ਵਹਿੜ ਆ, ਥਣ ਮੱਝ ਵਾਲਾ ਮੋਟਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਣ ਹੈ। ਨੌ ਕਿਲੋ ਦੁੱਧ ਤਿਆਰ ਆ, ਦੋ ਟਾਈਮ ਚਾਰ ਟਾਈਮ ਦਸ ਟਾਈਮ ਚੋਲੋ। ਮੁੱਲ ਬਿਲਕੁਲ ਜਾਇਜ਼ ਤੇਈ ਹਜ਼ਾਰ। ਮਨਜਿੰਦਰ ਚਾਰ ਨੰਬਰ ਤੇ ਆ ਜਾ ਵੀਰ।
ਬਈ ਇਹ ਦੂਜਾ ਸੂਆ ਝੋਟੀ ਸੂਣੀ, ਪਿੰਡੋਂ ਹੀ ਲਈ, ਹੁਣੇ ਲੈ ਕੇ ਆਂਦੀ ਆ ਜੀ।
ਠੀਕ ਹੈ,
ਬਾਹਲੇ ਕੱਚੇ ਥਾਂ ਤੇ ਖੜੀ ਕਰਕੇ ਨੌ ਜੇ ਵਧੇ ਥੋੜੇ ਜਿਹੇ ਤੇ ਨੌ ਕਟਵਾ ਦਾਂਗੇ।
ਹੂੰ,
ਤੇ ਦਸ ਕਿਲੋ ਦੁੱਧ ਉਹ ਕਹਿੰਦੇ ਚਵਾਇਆ ਕੀ ਹੁਣ ਕਰਮ ਵਾਲੀ ਵੇਖੋ ਆਪਦੀ ਸੇਵਾ ਤੇ ਆ।
ਦਿਨ ਕਿੰਨੇ ਲੈ ਜਾਊ?
ਹਜੇ ਤਾਂ ਇਹਨਾਂ ਦੇ ਮੰਨ ਕੇ ਚਾਰ ਪੰਜ ਤਰੀਕ ਦੀ ਹੁਣ ਆਉਣੀ ਆ, ਦਸਵੇਂ ਮਹੀਨੇ ਦੀ।
ਸਹੀ ਆ,
ਦਿਨ ਪੂਰੇ ਹੋ ਗਏ, ਦਿਨਾਂ ਦੇ ਨਾਲ ਦੀਆਂ ਲਾਉਣਾ ਨੇ, ਉਦੋਂ ਲੇਵਾ ਭਰ ਜਾਂਦੀ ਆ। ਲੈ ਜਾ ਬਾਈ ਰਾਜੂ ਤੋਰੀ ਬਾਈ।
ਜਾਇਜ਼ ਜਿਹਾ ਮੁੱਲ ਮਨਜਿੰਦਰ ਇਹਦਾ।
ਇਹਦਾ ਮੁੱਲ ਸੱਤਰ ਹਜ਼ਾਰ ਰੁਪਏ ਜੀ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ,
ਠੀਕ ਹੈ, ਦਸ ਕਿਲੋ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਪਿਛਲੇ ਸੂਏ, ਆਪਦੇ ਪਿੰਡੋਂ ਲਈ ਹੈ। ਮੁੱਲ ਇਹਦਾ ਸੱਤਰ ਹਜ਼ਾਰ, ਦਿਨ ਚਾਰ ਪੰਜ ਬਾਈ ਦਸ ਦਾ ਲੈ ਜੂ।
ਸੱਤਰ ਹਜ਼ਾਰ ਰੁਪਏ।
ਮੋਹਰਾ ਨਸਲ ਦੀ ਜੈਡ ਬਲੈਕ ਝੋਟੀ ਦੋਸਤੋ, ਮਸਾਂ ਪੰਜ ਚਾਰ ਕਵਾਲ ਜੇ ਵਿੱਚੋਂ ਲੱਭਣੇ ਹੋਣ ਤਾਂ ਵਾਈਟ ਲੱਭਣੇ, ਉੱਪਰੋਂ ਤਾਂ ਭਾਰੀ ਬਲੈਕ ਪੂਛ ਲੱਗਦੀ ਹੈ, ਬਾਕੀ ਵਿੱਚ ਚਿੱਟੇ ਵਾਲ ਹੈਗੇ ਆ। ਆ ਜਦੋਂ ਹੁਣ ਪੂਛ ਲਾਈ ਦਿਸੇ ਆ, ਚਿੱਟੇ ਵਾਲ ਹੈਗੇ ਆ। ਦਸ ਕਿਲੋ ਦੁੱਧ ਪਿਆ ਜੂ, ਸੱਤਰ ਹਜ਼ਾਰ ਦੀ ਦੇ ਦੇਣੀ ਆ। ਪੈਰ ਬਾਈ ਕਹਿੰਦਾ ਇਹਦੇ ਨੌ ਬਣਾਉਣ ਵਾਲੇ ਆ, ਨੌ ਬਾਈ ਕਹਿੰਦਾ ਆਪਾਂ ਬਣਾ ਦਿਆਂਗੇ। ਮੁੱਲ ਜਮਾ ਜੈ ਸੱਤਰ ਹਜ਼ਾਰ ਦੀ। ਕੋਈ ਸੂਣ ਵਾਲੀ ਝੋਟੀ ਦਿੰਦਾ ਵੀ ਕੌਣ ਆ? ਹਰੇਕ ਭੈਣ ਭਰਾ ਲੱਖ ਸਵਾ ਲੱਖ ਮੰਗਦਾ। ਦੁੱਧ ਹਰੇਕ ਹੀ ਪੰਦਰਾਂ ਕਿਲੋ ਕਹਿੰਦਾ, ਕਿਹੜਾ ਚਵਾ ਕੇ ਦੇਣੀ ਹੁੰਦੀ ਆ ਗੱਭਣ ਦਾ ਤਾਂ ਹਰੇਕ ਹੀ ਕਹਿੰਦਾ, ਪਰ ਬਾਈ ਕਹਿੰਦਾ ਆਪਾਂ ਦਸ ਕਿਲੋ ਦੁੱਧ ਕਹਿੰਦੇ ਇੰਨਾ ਪਿਆ ਜੂ ਕਿ ਪਿੰਡੋਂ ਹੀ ਲਈ ਆ ਆਪਦਿਓ, ਕੋਈ ਵਾਧੂ ਫੋਟ ਛਾਂਗ ਨਹੀਂ। ਚਾਰ ਹੀ ਥਾਣਾ ਵੱਲ ਢਿੱਲਾਂ ਪਈਆਂ, ਬਹੁਤ ਸਾਰੀ ਵੱਲ ਢਿੱਲ ਕੱਢ ਕੇ ਸੋਹਣਾ।
ਹੂੰ, ਸਹੀ ਆ। ਲਾਸਟ ਤੇ ਆ ਜਾ ਮਨਜਿੰਦਰ, ਕੱਢ ਲਾ ਬਈ ਆ ਵੀ।
ਬਾਈ ਤੀਜਾ ਸੂਆ ਸੂਈ ਮੱਝ ਆਪਣੇ ਕੋਲੋਂ ਹੀ ਗਈ ਆ।
ਹੂੰ
ਇਹ ਮੱਝ ਦਿਲ ਨੂੰ ਬਹੁਤ ਲੱਗੀ ਆ ਜੀ, ਕਿਉਂਕਿ ਪਿਛਲੇ ਸੂਏ ਹੀ ਮੈਂ ਦੁੱਧ ਦੇ ਸਾਨੂੰ ਦਸ ਕਿਲੋ ਚੋਇਆ।
ਠੀਕ ਹੈ,
ਹੁਣ ਹੋ ਸਕਦਾ ਅੱਜ ਰਾਤ ਨੂੰ ਸੂਪੇ ਜਾਂ ਕੱਲ੍ਹ ਨੂੰ ਸੂਪੇ।
ਤਿਆਰ ਹੈ।
ਦਸ ਕਿਲੋ ਦੁੱਧ ਦੀ ਗਾਰੰਟੀ, ਕੋਈ ਬੰਦਾ ਪੰਜ ਸੌ ਸਾਈ ਪਾ ਦੇਵੇ, ਜਿੱਦਣ ਦੁੱਧ ਦਸ ਕਿਲੋ ਹੋਇਆ ਤਾਂ ਉਦਣ ਆਪਾਂ ਦੇ ਦਾਂਗੇ।
ਹੂੰ ਜਾਇਜ਼ ਮੁੱਲ
ਮੁੱਲ ਅਠਵੰਜਾ ਹਜ਼ਾਰ ਰੁਪਏ, ਕੋਈ ਪੰਜ ਲਾ ਲਓ, ਕੋਈ ਪੰਜਾਹ ਲਾ ਲਓ। ਹਜੇ ਦਿਨ ਕੱਢਦੀ ਹੈ ਮੱਝ।
ਮੁ ਠੀਕ ਹੈ, ਮੁੱਲ ਅਠਵੰਜਾ ਹਜ਼ਾਰ, ਦੋ ਘੱਟ ਸੱਠ, ਕੋਈ ਪੰਜ ਲਾਓ, ਪੰਜਾਹ ਲਾਓ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਬੇਫਿਕਰ ਹੋ ਕੇ ਬਾਈ ਕਹਿੰਦਾ ਅਗਲਾ ਜਿੰਨੇ ਤੁਹਾਨੂੰ ਲੱਗਦੇ ਆ ਜਾਇਜ਼ ਮੁੱਲ ਲਾਓ, ਜਿੱਥੇ ਸੌਦਾ ਹੋ ਗਿਆ ਆਪਾਂ ਜਾਨਵਰ ਦੇ ਦੇਣਾ।
ਹਾਂ।
ਦਸ ਕਿਲੋ ਦੁੱਧ ਬਾਈ ਕਹਿੰਦਾ ਗਾਰੰਟੀ ਹੈ ਇਹਦੀ ਲਾਸਟ ਦੀ, ਕਿਉਂਕਿ ਬਾਈ ਕਹਿੰਦਾ ਪਿਛਲੇ ਸੂਏ ਮੈਂ ਇੰਨਾ ਦੁੱਧ ਚਵਾ ਕੇ ਦਿੱਤੀ ਹੈ। ਤੇ ਕੋਈ ਭੈਣ ਭਰਾ ਪੰਜ ਸੌ ਸਾਈ ਦਾ ਪਾ ਦੇ ਜਾਂ ਵੱਧ ਸਾਈ ਪਾ ਕੇ ਆਪਦੀ ਪੱਕੀ ਕਰ ਲੇ, ਦੁੱਧ ਚੋ ਕੇ ਲੈ ਜੇ। ਤੋਰ ਵੀ ਰਘੂ, ਪਾਣੀ ਬਾਅਦ ਚ ਪਿਆ ਦੀ। ਦਸ ਕਿਲੋ ਦੁੱਧ, ਪੰਜ ਕਿਲੋ ਸੁਬਾਹ, ਪੰਜ ਕਿਲੋ ਸ਼ਾਮ ਨੂੰ। ਦੋਸਤੋ ਪਾਣੀ ਪੀਣ ਲੱਗ ਗਈ ਸੀ, ਨਹੀਂ ਫਿਰ ਵੀਡੀਓ ਵੱਡੀ ਹੋ ਜਾਣੀ ਸੀ, ਜ਼ਿਆਦਾ ਲੰਮੀ ਹੋ ਜਾਣੀ ਸੀ, ਤਾਂ ਤੋਰ ਲਈ। ਬਾਅਦ ਚ ਬਾਈ ਪਾਣੀ ਫੇਰ ਪਿਆ ਲੂਗਾ ਆਪਦਾ, ਜਦੋਂ ਵੀਡੀਓ ਬਣ ਗਈ। ਦਸ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਦੋ ਘੱਟ ਸੱਠ ਹਜ਼ਾਰ ਦੀ ਦੇ ਦੇਣੀ ਆ, ਅਠਵੰਜਾ ਹਜ਼ਾਰ ਦੀ। ਅਠਵੰਜਾ ਹਜ਼ਾਰ ਚ ਬਾਈ ਕਹਿੰਦਾ ਮਾਨ ਤਾਨ ਕਰ ਦੂ, ਕੋਈ ਸੌਦਾ ਕਰ ਲੇ, ਸਾਈ ਕਰ ਲੇ ਬਾਈ ਕਹਿੰਦਾ ਮੇਰੇ ਨਾਲ, ਭਾਵੇਂ ਪੰਜ ਸੌ ਹੀ ਪਾ ਦੇ, ਜਿੱਦਣ ਸੂ ਪੈਂਦੀ ਅਗਲਾ ਲੈ ਜੇ ਪਹੁੰਚ ਹੋ ਕੇ। ਇੰਨੀ ਤਸੱਲੀ ਗਾਰੰਟੀ ਆ। ਥਣ ਹੱਥ ਦੀ ਚਵਾਈ ਵਾਲੇ ਆ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਮਨਜਿੰਦਰ ਦੇ ਪੰਜ ਨਾਗ ਹੈ, ਦੋ ਸੂਈਆਂ ਵਹਿੜਾਂ, ਇੱਕ ਵੱਛੀ ਦੰਦਾਂ 'ਚ ਤੇ ਦੋ ਮੱਝਾਂ, ਟੋਟਲ ਪੰਜ ਪਸ਼ੂ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਹੈ। ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਬਿਲਕੁਲ ਜਾਇਜ਼ ਮੁੱਲ, ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਹੈ। ਬਾਕੀ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।